ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਦਾ ਐਲਾਨ। ਇਸ ਦੇ ਲਈ VOTING ਚੌਦਾਂ ਦਸੰਬਰ ਨੂੰ ਹੋਵੇਗੀ ਤੇ ਨਤੀਜੇ ਸਤਾਰਾਂ ਦਸੰਬਰ ਨੂੰ ਆਉਣਗੇ। ਚੋਣ ਕਮਿਸ਼ਨ ਨੇ ਦੱਸਿਆ ਕਿ ਇਹਨਾਂ ਚੋਣਾਂ 'ਚ VOTING ਬੈਲਟ ਪੇਪਰ ਰਾਹੀਂ ਕਰਵਾਈ ਜਾਵੇਗੀ। ਤਰਨਤਾਰਨ ਜ਼ਿਮਨੀ ਚੋਣ 'ਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ Kanchanpreet Kaur ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਮਜੀਠਾ ਥਾਣੇ ਜਾਂਚ 'ਚ ਸ਼ਾਮਲ ਹੋਣ ਪਹੁੰਚੀ ਸੀ ਕੰਚਨਪ੍ਰੀਤ। ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ ਕੰਚਨਪ੍ਰੀਤ ਦੋ ਹਜ਼ਾਰ ਸਤਾਈ 'ਚ ਬਣੇਗੀ ਵਿਧਾਇਕ। ਪੰਜਾਬ ਕੈਬਨਿਟ ਦੀ ਮੀਟਿੰਗ 'ਚ ਲਏ ਗਏ ਕਈ ਅਹਿਮ ਫੈਸਲੇ। ਵਿੱਤ ਮੰਤਰੀ ਹਰਪਾਲ ਚੀਮਾ ਨੇ ਇਹਨਾਂ ਫੈਸਲਿਆਂ ਦੀ ਦਿੱਤੀ ਜਾਣਕਾਰੀ। ਚੀਮਾ ਨੇ ਕਿਹਾ, ਪੰਜਾਬ 'ਚ ਸਰਕਾਰੀ ਵਿਭਾਗ ਹੁਣ ਪੰਜ ਲੱਖ ਰੁਪਏ ਤੱਕ ਦਾ ਸਮਾਨ ਬਿਨਾਂ ਟੈਂਡਰ ਤੋਂ ਖਰੀਦ ਸਕਣਗੇ। ਅਜਨਾਲਾ ਦੇ ਮੇਨ ਚੌਕ 'ਚ ਟ੍ਰੈਫਿਕ ਜਾਮ ਦੇਖ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਦਾ ਭੜਕਿਆ ਗੁੱਸਾ। ਧਾਲੀਵਾਲ ਨੇ ਐਸਐਚਓ ਨੂੰ ਸੁਣਾਈਆਂ ਖਰੀਆਂ ਖੋਟੀਆਂ। ਧਾਲੀਵਾਲ ਨੇ ਆਪ ਟ੍ਰੈਫਿਕ ਨੂੰ ਕੰਟਰੋਲ ਕਰਕੇ ਖੁਲਵਾਇਆ ਲੰਬੇ ਸਮੇਂ ਤੋਂ ਲੱਗਿਆ ਜਾਮ। ਪੰਜਾਬ 'ਚ ਰੋਡਵੇਜ਼ ਮੁਲਾਜ਼ਮਾਂ ਦੀ ਹੜਤਾਲ ਦੌਰਾਨ ਜ਼ਬਰਦਸਤ ਹੰਗਾਮਾ। ਕਈ ਥਾਈਂ ਮੁਲਾਜ਼ਮ ਟੈਂਕੀਆਂ ਤੇ ਚੜ੍ਹੇ। ਸੰਗਰੂਰ 'ਚ ਮੁਲਾਜ਼ਮਾਂ ਨੂੰ ਅੱਗ ਤੋਂ ਬਚਾਉਣ ਦੀ ਕੋਸ਼ਿਸ਼ 'ਚ ਐਸਐਚਓ ਝੁਲਸਿਆ। ਮੁਲਾਜ਼ਮ ਕਿਲੋਮੀਟਰ ਸਕੀਮਾਂ ਬੰਦ ਕਰਨ ਲਈ ਕਰ ਰਹੇ ਨੇ ਮੰਗ। ਤੇ ਹੁਣ ਖਬਰਾਂ ਦਾ ਵਿਸਥਾਰ। ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਦਾ ਐਲਾਨ ਹੋ ਗਿਆ ਹੈ। ਇਸ ਦੇ ਲਈ VOTING ਚੌਦਾਂ ਦਸੰਬਰ ਨੂੰ ਹੋਵੇਗੀ ਤੇ ਨਤੀਜੇ ਸਤਾਰਾਂ ਦਸੰਬਰ ਨੂੰ ਆਉਣਗੇ। ਚੋਣ ਕਮਿਸ਼ਨ ਨੇ ਦੱਸਿਆ ਕਿ ਇਹਨਾਂ ਚੋਣਾਂ 'ਚ VOTING ਬੈਲਟ ਪੇਪਰ ਰਾਹੀਂ ਕਰਵਾਈ ਜਾਵੇਗੀ। ਕੁੱਲ ਸੀਟਾਂ 'ਚੋਂ ਪੰਜਾਹ ਫੀਸਦ ਸੀਟਾਂ ਔਰਤਾਂ ਲਈ ਰਾਖਵੀਆਂ ਹੋਣਗੀਆਂ। ਪੂਰੇ ਸੂਬੇ 'ਚ ਉੱਨੀ ਹਜ਼ਾਰ ਇੱਕ ਸੌ ਇਕਿਆਸੀ ਪੋਲਿੰਗ ਬੂਥ ਸਥਾਪਿਤ ਕੀਤੇ ਜਾਣਗੇ। ਚੋਣ ਅਧਿਕਾਰੀ ਨੇ ਕਿਹਾ ਕਿ ਹਰ ਪੋਲਿੰਗ ਬੂਥ ਤੇ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਲਈ ਵੱਖ-ਵੱਖ ਦੋ ਬੈਲਟ ਬਾਕਸ ਰੱਖੇ ਜਾਣਗੇ। ਚੋਣਾਂ ਇਲੈਕਟ੍ਰੋਨਿਕ VOTING machine ਨਾਲ ਨਹੀਂ ਹੋ ਸਕਣਗੀਆਂ, ਕਿਉਂਕਿ ਇਸ ਦੇ ਲਈ ਚਾਲੀ ਹਜ਼ਾਰ ਈਵੀਐਮ ਦੀ ਲੋੜ ਹੈ ਤੇ ਚੋਣ ਕਮਿਸ਼ਨ ਕੋਲ ਉਪਲਬਧ ਮਸ਼ੀਨਾਂ ਕਿਸੇ ਰਾਜ ਨੂੰ ਜਾਰੀ ਨਹੀਂ ਕੀਤੀਆਂ ਜਾਂਦੀਆਂ।
ਜਿਹੜਾ ਹੈਗਾ voting, that will be done through use of ballot paper. ਮਤਲਬ we'll use ballot boxes for these panchayat samiti, ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨਸ। ਇਹਦਾ ਕਾਰਨ ਸਿਰਫ ਇਹੀ ਹੈ ਕਿ ਤਕਰੀਬਨ ਉੱਨੀ ਹਜ਼ਾਰ ਤੋਂ ਜ਼ਿਆਦਾ ਪੋਲਿੰਗ ਬੂਥਸ ਹੈਗੇ ਆ ਔਰ ਹਰੇਕ ਪੋਲਿੰਗ ਬੂਥ ਵਿੱਚ ਅ, ਜ਼ਿਲ੍ਹਾ ਪਰਿਸ਼ਦ ਦੀ ਚੋਣ ਲਈ ਡੱਬਾ ਬੈਲਟ ਬਾਕਸ ਰੱਖਿਆ ਜਾਵੇਗਾ, ਨਾਲ ਪੰਚਾਇਤ ਸਮਿਤੀ ਵਾਸਤੇ ਵੀ ਰੱਖਿਆ ਜਾਵੇ, ਤਾਂ ਕਿ ਇੱਕ ਵੋਟਰ ਜਦੋਂ ਆਏਗਾ ਉੱਥੇ, ਜਦੋਂ ਉਹਦੀ ਵੋਟਰ ਸੂਚੀ ਵਿੱਚ ਹਾਜ਼ਰੀ ਹੁੰਦੀ ਹੈ, ਤਾਂ ਉਹ ਉਹਨੂੰ ਦੋ ਬੈਲਟ ਪੇਪਰ ਦਿੱਤੇ ਜਾਣਗੇ। ਸੋ ਈਵੀਐਮਸ ਜਿਹੜੇ ਹੈਗੇ ਆ, ਉਹ ਤੁਹਾਨੂੰ ਪਤਾ ਹੀ ਹੈ, ਉਹ ਤਾਂ ਸਿਰਫ ਇੱਕ ਕੈਂਡੀਡੇਟ ਵਾਸਤੇ ਯੂਜ਼ ਹੁੰਦੇ ਆ। ਸੋ ਇਸ ਲਈ ਦੋ ਦੋ ਈਵੀਐਮਸ ਤਕਰੀਬਨ ਸਾਨੂੰ ਚਾਲੀ ਹਜ਼ਾਰ ਚਾਹੀਦੀਆਂ, ਇੰਨੀਆਂ ਸਾਡੇ ਕੋਲ ਪ੍ਰਾਪਤ ਨਾ ਹੀ ਪ੍ਰਾਪਤ ਹੈ ਔਰ ਨਾ ਹੀ ਪ੍ਰਾਪਤ ਹੋਣ ਦੀ ਕੋਈ ਸੰਭਾਵਨਾ ਜਲਦੀ ਹੈਗੀ ਹੈ, ਕਿਉਂਕਿ Election Commission ਆਫ ਇੰਡੀਆ ਜਿਹੜੇ ਈਵੀਐਮਸ ਯੂਜ਼ ਕਰ ਰਹੇ ਇਸ ਟਾਈਮ ਤੇ, ਉਹ ਹੈਗੇ ਆ ਲੇਟੈਸਟ ਐਮ ਥ੍ਰੀ ਮਾਡਲਸ। ਉਹ ਉਹ ਕਿਸੇ ਸਟੇਟ Election Commission ਉਹ ਨਹੀਂ ਦਿੰਦੇ ਹੈਗੇ ਆ, ਉਹਨਾਂ ਦੀ ਆਪਣੀ ਸਿਕਿਉਰਿਟੀ ਰੀਜ਼ਨਸ ਕਰਕੇ। ਤੇ ਜਿਹੜੇ ਪੁਰਾਣੇ ਹੈਗੇ ਆ, ਉਹ ਵੀ ਹੌਲੀ ਹੌਲੀ ਫੇਜ਼ ਆਊਟ ਹੋ ਰਹੇ ਹੈਗੇ ਆ। ਸੋ ਇੰਨੀ ਤਾਦਾਦ ਵਿੱਚ ਹੋ ਹੋ ਨਹੀਂ ਸਕਦਾ, ਬਟ ਅਸੀਂ ਜਿਸ ਤਰ੍ਹਾਂ ਸਿਸਟਮ ਹੈਗਾ, ਬੈਲਟ ਪੇਪਰ ਦੇ ਰਾਹੀਂ ਅਸੀਂ ਇਹ, ਜਿਹੜੀ ਚੋਣ ਕਰਾਵਾਂਗੇ।
ਹਰ ਇੱਕ ਜ਼ਿਲ੍ਹੇ ਵਿੱਚ ਇੱਕ ਜ਼ਿਲ੍ਹਾ ਪ੍ਰੀਸ਼ਦ ਹੋਵੇਗਾ ਹੈਗਾ ਔਰ ਉਸ ਜ਼ਿਲ੍ਹਾ ਪ੍ਰੀਸ਼ਦ ਵਿੱਚ ਇਸ ਟਾਈਮ ਤੇ ਐਜ਼ ਪਰ ਦੀ ਨੋਰਮਸ ਜਿਹੜੇ ਹੈਗੇ ਆ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਵਿੱਚ ਦਸ ਤੋਂ ਪੱਚੀ ਤੱਕ ਜ਼ੋਨਸ ਹੋ ਸਕਦੇ ਆ, ਇਹ ਕ੍ਰਾਈਟੇਰੀਆ ਜਿਹੜਾ ਹੈਗਾ ਲਾਅ ਵਿੱਚ ਲੱਗਿਆ ਹੋਇਆ, ਤੇ ਕੁੱਲ ਮਿਲਾ ਕੇ ਜ਼ਿਲ੍ਹਾ ਪ੍ਰੀਸ਼ਦ ਵਿੱਚ ਇਸ ਟਾਈਮ ਤੇ ਤਿੰਨ ਸੌ ਸਤਵੰਜਾ ਜ਼ੋਨ ਬਣਦੇ ਹੈਗੇ ਆ। ਸੋ ਜ਼ਿਲ੍ਹਾ ਪ੍ਰੀਸ਼ਦ ਵਾਸਤੇ ਪੂਰੇ ਜ਼ਿਲ੍ਹਿਆਂ ਵਿੱਚ ਤਿੰਨ ਸੌ ਸਤਵੰਜਾ ਅਲਟੀਮੇਟਲੀ ਮੈਂਬਰ ਚੁਣੇ ਜਾਣਗੇ। ਔਰ ਇਸੇ ਤਰ੍ਹਾਂ ਪੰਚਾਇਤ ਸਮਿਤੀ ਜਿਹੜੀ ਹੈਗੀ ਹੈ, ਦੇ ਆ ਇੱਕ ਸੌ ਚੁਰੰਜਾ ਇੱਕ ਸੌ ਚੁਰੰਜਾ ਪੰਚਾਇਤ ਸਮਿਤੀਜ਼ ਹੈਗੇ ਆ। ਉਹਨਾਂ ਵਿੱਚ ਉਹ ਪੰਚਾਇਤ ਸਮਿਤੀ ਪੰਦਰਾਂ ਤੋਂ ਲੈ ਕੇ ਪੱਚੀ ਤੱਕ ਪੰਦਰਾਂ ਤੋਂ ਲੈ ਕੇ ਪੱਚੀ ਤੱਕ ਦੇ ਜ਼ੋਨਸ ਬਣ ਸਕਦੇ ਹੈ। ਤਾਂ ਉਹਨਾਂ ਉਸ ਮੁਤਾਬਕ, ਪੋਪੂਲੇਸ਼ਨ ਦੇ ਮੁਤਾਬਕ ਕੁੱਲ ਦੋ ਹਜ਼ਾਰ ਅੱਠ ਸੌ ਤਰੇਹਠ ਜ਼ੋਨਸ ਹੈਗੇ ਆ ਪੰਚਾਇਤ ਸਮਿਤੀ ਵਾਸਤੇ। So means that every zone ਵਿੱਚ ਨੈਚੁਰਲੀ ਅਲਟੀਮੇਟਲੀ ਇੱਕ ਇੱਕ ਮੈਂਬਰ ਹੀ ਚੁਣਿਆ ਜਾਵੇਗਾ। ਸੋ ਉਸ ਹਿਸਾਬ ਨਾਲ ਇਹ ਜਿਹੜੀ ਪੰਚਾਇਤ ਸਮਿਤੀ ਵੀ ਬਣਨਗੇ ਤੇ ਜ਼ਿਲ੍ਹਾ ਪ੍ਰੀਸ਼ਦ ਵਗੈਰਾ ਵੀ ਬਣਨਗੇ। ਪੋਲਿੰਗ ਬੂਥ ਜਿਹੜੇ ਹੈਗੇ ਆ, ਉਹ ਲੇਟੈਸਟ ਫਿਗਰ ਜਿਹੜੀ ਡੀਸੀਜ਼ ਤੋਂ ਪ੍ਰਾਪਤ ਹੋਈ ਹੈ, ਉੱਨੀ ਹਜ਼ਾਰ ਇੱਕ ਸੌ ਇਕਾਸੀ ਪੋਲਿੰਗ ਬੂਥਸ ਹੈਗੇ ਆ। ਸੋ ਇਹਨਾਂ ਦਾ ਪ੍ਰਬੰਧ ਜਿਹੜਾ ਹੈਗਾ ਕਮਿਸ਼ਨ ਵੱਲੋਂ ਕੀਤਾ ਗਿਆ ਹੈਗਾ। ਸਾਰਿਆਂ ਤੇ ਪੋਲਿੰਗ ਸਟਾਫ ਐਂਡ ਹੋਰ ਸਿਕਿਉਰਿਟੀ ਪ੍ਰਬੰਧ ਵਗੈਰਾ, ਜਿੰਨੇ ਵੀ ਇਕਵਿਪਮੈਂਟਸ ਔਰ ਮਟੀਰੀਅਲ, ਇਲੈਕਸ਼ਨ ਮਟੀਰੀਅਲ ਚਾਹੀਦਾ ਹੈਗਾ, ਉਹ ਸਾਰਾ ਉਹਨਾਂ ਨੂੰ ਮੁਹੱਈਆ ਕਰਵਾ ਦਿੱਤਾ ਗਿਆ ਹੈ।
ਤਰਨਤਾਰਨ ਜ਼ਿਮਨੀ ਚੋਣ 'ਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਦੀ ਧੀ Kanchanpreet Kaur ਮਜੀਠਾ ਥਾਣੇ ਵਿਖੇ ਪੇਸ਼ ਹੋਈ। ਤਰਨਤਾਰਨ ਉਪ ਚੋਣ ਦੌਰਾਨ ਉਨ੍ਹਾਂ ਵਿਰੁੱਧ ਚਾਰ ਮਾਮਲੇ ਦਰਜ ਹੋਏ ਸਨ। ਇਸ ਮੌਕੇ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਵੀ ਉਹਨਾਂ ਦੇ ਨਾਲ ਸਨ। ਵਲਟੋਹਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੰਜਾਬ ਦਾ ਸੱਭਿਆਚਾਰ ਨੂੰਹਾਂ ਅਤੇ ਧੀਆਂ ਦਾ ਸਤਿਕਾਰ ਕਰਨ ਦਾ ਹੈ। ਇਹ ਪਹਿਲੀ ਵਾਰ ਹੈ ਜਦੋਂ ਸਰਕਾਰ ਨੇ ਕਿਸੇ ਨੌਜਵਾਨ ਕੁੜੀ ਨੂੰ ਰਾਜਨੀਤੀ 'ਚ ਪ੍ਰਚਾਰ ਕਰਨ ਤੋਂ ਰੋਕਣ ਲਈ ਝੂਠੇ ਕੇਸਾਂ 'ਚ ਫਸਾਇਆ ਹੈ। ਇਹ ਹੈਰਾਨੀ ਵਾਲੀ ਗੱਲ ਹੈ ਕਿ ਇੱਕ ਕੁੜੀ ਨੂੰ ਸਿਆਸੀ ਬਦਲਾਖੋਰੀ ਦੇ ਤਹਿਤ ਜਾਂਚ 'ਚ ਸ਼ਾਮਲ ਹੋਣਾ ਪੈ ਰਿਹਾ ਹੈ। ਇਸ ਦੇ ਨਾਲ ਹੀ ਵਲਟੋਹਾ ਨੇ ਕਿਹਾ ਕਿ ਕੰਚਨਪ੍ਰੀਤ ਦੋ ਹਜ਼ਾਰ ਸਤਾਈ 'ਚ ਵਿਧਾਇਕ ਬਣ ਸਕਦੀ ਹੈ। ਦੱਸ ਦਈਏ ਕਿ ਕੁਝ ਘੰਟਿਆਂ ਦੀ ਪੁੱਛਗਿੱਛ ਤੋਂ ਬਾਅਦ ਪੁਲਿਸ ਨੇ Kanchanpreet Kaur ਨੂੰ ਗ੍ਰਿਫਤਾਰ ਕਰ ਲਿਆ।
ਪੰਜਾਬ ਦੀ ਰਵਾਇਤ ਹੈ, ਪੰਜਾਬ ਦਾ ਸੱਭਿਆਚਾਰ ਹੈ ਕਿ ਚਾਹੇ ਜਿੱਡਾ ਮਰਜ਼ੀ ਵੱਡੇ ਤੋਂ ਵੱਡਾ ਦੁਸ਼ਮਣ ਵੀ ਹੋਵੇ, ਵਿਰੋਧੀ ਹੋਵੇ, ਉਹਦੀ ਵੀ ਜਿਹੜੀ ਧੀ ਭੈਣ ਹੁੰਦੀ ਹੈ, ਦੁਸ਼ਮਣ ਵੀ ਉਹਦਾ ਸਤਿਕਾਰ ਕਰਦੇ। ਪਰ ਪਹਿਲੀ ਵਾਰ ਦੇਖਿਆ ਹੈ ਕਿ ਰਾਜਨੀਤੀ ਦੇ ਵਿੱਚ, ਸਿਰਫ ਰਾਜਨੀਤੀ ਦੇ ਵਿੱਚ ਅੱਗੇ ਵਧਣ ਲਈ ਇੱਕ ਬੱਚੀ ਨੂੰ ਪ੍ਰਚਾਰ ਕਰਨ ਤੋਂ ਰੋਕਣ ਲਈ, ਉਹਦੀ ਜਿਹੜੀ ਇੱਕ ਸ਼ਖਸੀਅਤ ਉੱਭਰ ਰਹੀ ਹੈ ਇੱਕ ਬਤੌਰ ਆਗੂ ਦੇ, ਉਹਨੂੰ ਰੋਕਣ ਲਈ ਕੇਸਾਂ ਦੇ ਵਿੱਚ ਉਲਝਾਇਆ ਜਾ ਰਿਹਾ।
ਕਿੰਨੀ ਜ਼ਿਆਦਾ ਡਿਪਲੋਇਮੈਂਟ ਕੀਤੀ ਗਈ ਹੈ, ਛਾਉਣੀ ਦੇ ਵਿੱਚ ਤਬਦੀਲ ਕੀਤਾ ਗਿਆ ਪੂਰੇ ਮਜੀਠੇ ਨੂੰ।
ਮੈਨੂੰ ਹੈਰਾਨੀ ਤੇ ਇਸੇ ਗੱਲ ਦੀ ਹੈ ਨਾ ਜੀ, ਇੱਕ ਕੁੜੀ ਨੇ ਪੇਸ਼ ਹੋਣਾ ਤੇ ਮੇਰਾ ਖਿਆਲ ਅਸੀਂ ਵੀ ਪੰਜ ਸੱਤ ਜਣੇ ਹੀ ਹੈ। ਪਹਿਲਾਂ ਵੀ ਕਿਹਾ ਸੀਗਾ ਕਿ ਇੰਨੇ ਕੁ ਜਣੇ ਹੀ ਆਵਾਂਗੇ ਤੇ ਸਾਰਿਆਂ ਨੂੰ ਪਤਾ ਸੀਗਾ ਕਿ ਇਨਵੈਸਟੀਗੇਸ਼ਨ ਜੁਆਇਨ ਕਰਨੀ ਹੈ, ਜੋ ਅਦਾਲਤ ਨੇ ਹੁਕਮ ਕੀਤਾ ਹੈ। ਅਦਾਲਤ ਤੇ ਭਰੋਸਾ ਹੈ ਸਾਨੂੰ ਵੀ ਔਰ ਕੰਚਨਪ੍ਰੀਤ ਨੂੰ ਵੀ। ਅਦਾਲਤ ਨੇ ਬੜੀ ਵੱਡੀ ਉਹਨੂੰ ਰਾਹਤ ਦਿੱਤੀ ਹੈ ਕਿ ਜਿੰਨੇ ਉਹਦੇ ਵਿਰੁੱਧ ਮੁਕੱਦਮੇ ਚਾਰ ਦਰਜ ਸੀ, ਚੌਂ ਦੇ ਵਿੱਚੋਂ ਹੀ ਉਹਨੂੰ ਇੰਟਰਮ ਬੇਲ ਦਿੱਤੀ ਹੈ, ਅਰੈਸਟ ਸਟੇ ਦਿੱਤੀ ਹੈ, ਇਨਵੈਸਟੀਗੇਸ਼ਨ ਜੁਆਇਨ ਕਰਨ ਦੇ ਉਹਨੂੰ ਜਿਹੜਾ ਆ ਹੁਕਮ ਕੀਤੇ ਨੇ ਤੇ ਔਰ ਨਾਲ ਹੀ ਕਿ ਜੇ ਕੋਈ ਪ੍ਰਸ਼ਾਸਨ ਕੋਈ ਮੁਕੱਦਮਾ ਦਰਜ ਕਰਦਾ ਹੈ ਤੇ ਸੱਤ ਡੇ ਦਾ ਜਿਹੜਾ ਸੱਤ ਦਿਨ ਦਾ, ਇੱਕ ਹਫ਼ਤੇ ਦਾ ਨੋਟਿਸ ਜਿਹੜਾ ਆ, ਉਹ ਉਹਨੂੰ ਦੇਣਾ ਪਊਗਾ।
ਪਰ ਉੱਥੇ ਸਵਾਲ ਹੈ ਕਿ ਚੋਣ ਜਿੱਤਣ ਤੋਂ ਬਾਅਦ ਇਹ ਕਿਉਂ ਹੱਥਕੰਡੇ ਅਪਣਾਏ ਜਾ ਰਹੇ? ਕੀ ਜਿਹੜੀ ਇਹ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਚੋਣਾਂ ਆ ਰਹੀਆਂ, ਉਹਦੇ 'ਚ ਕੋਈ ਅਹ, ਡਰਾਉਣ ਧਮਕਾਉਣ ਦੇ ਲਈ ਕੀਤਾ ਜਾ ਰਿਹਾ?
ਦੇਖੋ, ਪਹਿਲੀ ਤੇ ਗੱਲ ਹੈ ਕਿ ਰਾਜਨੀਤੀ ਕਰੋ ਹੀ ਹੈ। ਇਹ ਵੀ ਸੁਣਿਆ ਸੀ ਕਿ ਰਾਜਨੀਤੀ ਗੰਦੀ ਵੀ ਹੋ ਗਈ ਹੈ, ਗੰਦੀ ਕਰਨ ਵਾਲੇ ਵੀ ਆ ਗਏ, ਪਰ ਐਡੀ ਗੰਦੀ ਕਰ ਦਿੱਤੀ ਕਿ ਸਿੱਧਾ ਹੀ ਕਹਿੰਦੇ ਆ ਕਿ ਸਾਮ ਦਾਮ ਦੰਡ ਭੇਦ, ਚਾਹੇ ਲੜਾਈ ਝਗੜਾ ਕਰਨਾ ਪਵੇ, ਚੋਣ ਜਿੱਤਣੀ ਹੈ। ਮੈਂ ਤੁਹਾਨੂੰ ਦੱਸਾਂ ਜੀ, ਮੈਨੂੰ ਕੱਲ ਕਿਸੇ ਆਫੀਸਰ ਦਾ ਫੋਨ ਆਇਆ, ਬੜੇ ਸੀਨੀਅਰ ਅਫਸਰ ਦਾ, ਤੇ ਉਹਨੇ ਮੇਰੇ ਨਾਲ ਇਹੀ ਗੱਲ ਕੀਤੀ ਕਿ ਕੰਚਨਪ੍ਰੀਤ ਕੱਲ ਨੂੰ ਜਿਹੜਾ ਇਨਵੈਸਟੀਗੇਸ਼ਨ ਜੁਆਇਨ ਕਰ ਰਹੀ ਹੈ। ਮੈਂ ਕਿਹਾ ਤਾਂ ਹਾਂਜੀ, ਮੈਂ ਕਰ ਰਹੀ ਹੈ ਜੀ, ਅਦਾਲਤ ਦੇ ਹੁਕਮ ਹੈ। ਮੈਨੂੰ ਕਹਿੰਦਾ, ਮੈਨੂੰ ਬਾਕੀ ਤੇ ਪਤਾ ਕੋਈ ਨਹੀਂ ਕਿ ਦੋ ਹਜ਼ਾਰ ਸਤਾਈ ਦੀ ਐਮਐਲਏ ਜ਼ਰੂਰ ਬਣ ਗਈ ਸੀ ਸਾਡੀ ਕੁੜੀ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਜਿੰਨਾ ਤਾਮਝਾਮ ਨਜ਼ਰ ਆ ਰਿਹਾ, ਉਹਦੇ ਨਾਲ ਉਹਨੂੰ ਹੀਰੋ ਬਣਾਉਣ ਦੀ ਕੋਸ਼ਿਸ਼?
ਹਾਂਜੀ, ਉਹਨੇ ਕਿਹਾ ਕਨਫਰਮ ਹਾਂ, ਉਹਨੇ ਕਿਹਾ ਵੀ ਇਹ ਮੰਨਦੇ, ਬਾਕੀ ਦਾ ਮੈਨੂੰ ਕਿਸੇ ਦਾ ਪਤਾ ਨਹੀਂ ਗਾ। ਆਂਦਾ ਦੋ ਹਜ਼ਾਰ ਸਤਾਈ ਚ ਕੰਚਨਪ੍ਰੀਤ ਤੇ ਐਮਐਲਏ ਜਿੱਤੀ ਪਈ।
ਮੁੱਖ ਮੰਤਰੀ Bhagwant Mann ਦੀ ਅਗਵਾਈ 'ਚ ਹੋਈ ਪੰਜਾਬ ਕੈਬਨਿਟ ਦੀ ਮੀਟਿੰਗ 'ਚ ਕਈ ਅਹਿਮ ਫੈਸਲੇ ਲਏ ਗਏ ਨੇ। ਵਿੱਤ ਮੰਤਰੀ ਹਰਪਾਲ ਚੀਮਾ ਨੇ ਇਨ੍ਹਾਂ ਫੈਸਲਿਆਂ ਦੀ ਜਾਣਕਾਰੀ ਦਿੱਤੀ। ਚੀਮਾ ਨੇ ਕਿਹਾ ਕਿ ਪੰਜਾਬ 'ਚ ਸਰਕਾਰੀ ਵਿਭਾਗ ਹੁਣ ਪੰਜ ਲੱਖ ਰੁਪਏ ਤੱਕ ਦਾ ਸਮਾਨ ਬਿਨਾਂ ਟੈਂਡਰ ਤੋਂ ਖਰੀਦ ਸਕਣਗੇ। ਇਸ ਤੋਂ ਇਲਾਵਾ ਸੂਬੇ 'ਚ ਰਜਿਸਟਰਡ ਸੁਸਾਇਟੀਆਂ ਤੇ ਟਰਸਟਾਂ ਦੀ ਜਾਂਚ ਹੋਵੇਗੀ। ਇਸ ਦੇ ਲਈ ਇੱਕ ਪ੍ਰਬੰਧਕ ਦੀ ਨਿਯੁਕਤੀ ਕੀਤੀ ਜਾਵੇਗੀ। ਇਸ ਜਾਂਚ 'ਚ ਵਿੱਤੀ ਲੈਣ ਦੇਣ ਦੇ ਮਾਮਲੇ ਵੀ ਸ਼ਾਮਲ ਰਹਿਣਗੇ। ਸਰਕਾਰ ਮਾਹਿਰ ਪ੍ਰਾਈਵੇਟ ਡਾਕਟਰਾਂ ਨੂੰ ਇੰਪੈਨਲ ਕਰੇਗੀ ਅਤੇ ਬਦਲੇ 'ਚ ਉਹਨਾਂ ਨੂੰ ਇਨਸੈਂਟਿਵ ਦੇਵੇਗੀ। ਸਰਹੱਦੀ ਇਲਾਕਿਆਂ 'ਚ ਤਾਇਨਾਤ ਹੋਣ ਵਾਲੇ ਅਧਿਆਪਕਾਂ ਅਤੇ ਡਾਕਟਰਾਂ ਨੂੰ ਵੀ ਵਿਸ਼ੇਸ਼ ਇਨਸੈਂਟਿਵ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਵਿੱਤ ਮੰਤਰੀ ਹਰਪਾਲ ਚੀਮਾ ਨੇ ਕਿਹਾ ਕਿ ਗੈਰ ਕਾਨੂੰਨੀ ਮਾਈਨਿੰਗ ਨੂੰ ਰੋਕਣ ਲਈ ਹੁਣ ਗੱਡੀਆਂ 'ਚ ਜੀਪੀਐਸ ਲਗਾਇਆ ਜਾਵੇਗਾ।
ਸੁਸਾਇਟੀਜ਼ ਰਜਿਸਟ੍ਰੇਸ਼ਨ ਐਕਟ ਅਠਾਰਾਂ ਸੌ ਸੱਠ, ਅਠਾਰਾਂ ਸੌ ਸੱਠ ਦਾ ਜਿਹੜਾ ਸੁਸਾਇਟੀ ਰਜਿਸਟ੍ਰੇਸ਼ਨ ਐਕਟ ਬਣਿਆ ਹੋਇਆ ਸੀਗਾ, ਉਹਦੇ ਅੰਦਰ ਲੋਕ ਆਪਣੀਆਂ ਸੁਸਾਇਟੀਜ਼, ਟਰਸਟ ਰਜਿਸਟਰ ਕਰਵਾ ਕੇ ਕਾਫੀ ਸਾਰੇ ਉਸ ਤੋਂ ਬਾਅਦ ਜਿਹੜੀਆਂ ਉਹਨਾਂ ਪ੍ਰਾਪਰਟੀ ਨੂੰ ਕਿਤੇ ਨੂੰ ਲੀਜ਼ ਤੇ ਦੇਤਾ, ਕਿਸੇ ਨੂੰ ਵੇਚਤਾ, ਉਹਦਾ ਮਿਸਯੂਜ਼ ਜਿਹੜਾ ਵੱਡੇ ਪੱਧਰ ਤੇ ਪੰਜਾਬ 'ਚ ਹੁੰਦਾ ਸੀਗਾ। ਤਾਂ ਉਹਦੇ ਲਈ ਅਸੀਂ ਰੂਲਸ ਬਣਾਏ ਨੇਗੇ ਆ ਕਿ ਉਹਦੀ ਆਡਿਟ ਹੋਊਗਾ, ਵਿੱਤੀ ਉਹਦੀਆਂ ਸਾਲਾਨਾ ਸਟੇਟਮੈਂਟਾਂ ਹੋਣਗੀਆਂ, ਉਹਦੇ ਨਾਮ ਦੀ ਵਰਤੋਂ ਜਿਹੜੀ ਆ ਉਹ ਕਿਸ ਤਰ੍ਹਾਂ ਹੋਊਗੀ, ਉਹਦੀ ਜਾਂਚ ਅਤੇ ਪ੍ਰਬੰਧਕ ਨਿਯੁਕਤ ਕਰਨ ਦਾ ਕੰਮ ਜਿਹੜਾ ਰਜਿਸਟਰਾਰ ਜਿਹੜਾ ਸੁਸਾਇਟੀਜ਼ ਦਾ ਉਹਨੂੰ ਦਿੱਤਾ ਗਿਆ ਹੈਗਾ। ਸੋ ਇਹਦੇ ਨਾਲ ਬਹੁਤ ਹੀ ਮੈਂ ਸਮਝਦਾ ਜਿਹੜਾ ਕਿਤੇ ਨਾ ਕਿਤੇ ਸੁਸਾਇਟੀਜ਼ ਬਣਦੀਆਂ ਸੀਗੀਆਂ, ਉਹਨਾਂ ਸੁਸਾਇਟੀਆਂ ਦਾ ਕੰਮ ਸੁਖਾਲਾ ਹੋਇਆਗਾ। ਅਠਾਰਾਂ ਸੌ ਸੱਠ ਤੋਂ ਬਾਅਦ, ਅਠਾਰਾਂ ਸੌ ਸੱਠ ਤੋਂ ਬਾਅਦ ਇਹ ਪਹਿਲੀ ਵੱਡੀ ਅਮੈਂਡਮੈਂਟ ਆ ਜਿਹਦੇ ਨਾਲ ਜੋ ਸੁਸਾਇਟੀਆਂ ਦੇ ਅੰਦਰ ਕਿਤੇ ਨਾ ਕਿਤੇ ਲੋਕਾਂ ਨਾਲ ਧੋਖੇਬਾਜ਼ੀ ਹੋ ਜਾਂਦੀ ਸੀ, ਮੈਂਬਰ ਬਣਾ ਕੇ ਚੀਟਿੰਗ ਹੋ ਜਾਂਦੀ ਸੀਗੀ, ਉਹ ਸਾਰੀ ਖਤਮ ਹੋ ਗਈ। ਔਰ ਕੰਟਰੋਲ ਜਿਹੜਾ ਸਾਡਾ ਸਹਿਕਾਰੀ ਸੁਸਾਇਟੀ ਦੇ ਉੱਤੇ, ਸੌਰੀ, ਸੁਸਾਇਟੀਜ਼ ਐਕਟ ਦੇ ਅਧੀਨ ਸੁਸਾਇਟੀ ਦੇ ਉੱਤੇ ਜਿਹੜਾ ਉਹ ਰਜਿਸਟਰਾਰ ਕੰਟਰੋਲਰ ਦਾ ਰਹੂਗਾ, ਉਹ ਸਾਰੇ ਰੂਲ ਐਂਡ ਫਰੇਮ ਕਰੂਗਾ ਤਾਂ ਕਿ ਆਉਣ ਵਾਲੇ ਸਮੇਂ 'ਚ ਕਿਸੇ ਨੂੰ ਵੀ ਕਿਸੇ ਪ੍ਰਕਾਰ ਦੀ ਦਿੱਕਤ ਨਾ ਆਵੇ। ਮਾਈਨਿੰਗ ਅਤੇ ਜਿਓਲੋਜੀ ਜਿਹੜਾ ਡਿਪਾਰਟਮੈਂਟ ਆ, ਮਾਈਨਿੰਗ ਐਂਡ ਜਿਓਲੋਜੀ ਡਿਪਾਰਟਮੈਂਟ ਦੇ ਅੰਦਰ ਵੀ ਜਿਹੜੀ ਪਾਰਦਰਸ਼ਤਾ ਲੈ ਕੇ ਆਉਣ ਦੇ ਲਈ, ਟਰਾਂਸਪੇਰੈਂਸੀ ਲੈ ਕੇ ਆਉਣ ਦੇ ਲਈ, ਇਹਦੇ ਵਿੱਚ ਵੀ ਜਿਹੜੀਆਂ ਅਪੀਲਾਂ ਹੁੰਦੀਆਂ ਸੀ, ਜਦੋਂ ਕਿਸੇ ਨੂੰ ਕੋਈ ਮਾਈਨਿੰਗ ਦੇ ਅੰਦਰ, ਮਿਨਰਲ ਦੇ ਅੰਦਰ ਕੋਈ ਨਾ ਕੋਈ ਗਲਤੀ ਕਰਦਾ ਸੀਗਾ, ਤਾਂ ਉਹਦੇ ਵਿੱਚ ਜਾਂ ਵਾਹਨਾਂ ਦੀ ਜਿਹੜੇ ਵਾਹਨ ਚੱਲਦੇ ਨੇਗੇ ਉਹਨਾਂ ਦੀ ਕੋਈ ਰਜਿਸਟ੍ਰੇਸ਼ਨ ਦੇ ਅੰਦਰ ਗਲਤੀ ਹੁੰਦੀ ਸੀਗੀ, ਉਹ ਸਾਰਾ ਅਸੀਂ ਠੀਕ ਕੀਤਾਗਾ, ਉਹਦੀ ਅਪੀਲੇਟ ਅਥਾਰਟੀ ਬਣਾਈ ਆ। ਔਰ ਨਾਲ ਦੀ ਨਾਲ ਜੀਪੀਐਸ ਸਿਸਟਮ ਜਿਹੜਾ ਜੀਪੀਐਸ ਸਿਸਟਮ ਉਹ ਲਾਜ਼ਮੀ ਕੀਤਾਗਾ ਤਾਂ ਕਿ ਰੀਅਲ ਟਾਈਮ ਟਰੈਕਿੰਗ ਜਿਹੜੀ ਆ ਹੋ ਸਕੇ। ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਡਾਕਟਰ ਜਿਹੜੇ ਡਾਕਟਰ ਬਾਰਡਰ ਏਰੀਆ 'ਚ ਆਪਣੀਆਂ ਸੇਵਾਵਾਂ ਨਿਭਾਉਣਗੇ, ਜਿਹੜੇ ਟੀਚਰ ਆਪਣੇ ਬਾਰਡਰ ਏਰੀਆ 'ਚ ਆਪਣੀਆਂ ਸੇਵਾਵਾਂ ਨਿਭਾਉਣਗੇ ਔਰ ਉੱਥੇ ਕੰਮ ਕਰਨਗੇ, ਉਹਨਾਂ ਦੇ ਲਈ ਅਸੀਂ ਸਪੈਸ਼ਲ ਜਿਹੜਾ ਇਨਸੈਂਟਿਵ ਰੱਖਣ ਦੀ ਗੱਲ ਜਿਹੜੀ ਅੱਜ ਮਾਨ ਸਾਹਿਬ ਨੇ ਕੀਤੀ ਆ। ਸੋ ਉਹਦੇ ਲਈ ਅਸੀਂ ਅਧਿਕਾਰੀਆਂ ਨੂੰ ਕਿਹਾਗਾ ਕਿ ਇਹਦੇ ਤੇ ਜਲਦ ਪ੍ਰਪੋਜ਼ਲ ਬਣਾ ਕੇ ਭੇਜੋ, ਕਿਉਂਕਿ ਨਹੀਂ ਕੀ ਹੋ ਰਿਹਾ, ਤਰਨ ਤਾਰਨ ਚੋਂ ਬਦਲੀ ਕਰਵਾ ਕੇ, ਹਾਲਾਂਕਿ ਉਹਨਾਂ ਦਾ ਜਿਹੜਾ ਭਰਤੀ ਹੋਈ ਹੁੰਦੀ ਆ ਉਹ ਬਾਰਡਰ ਏਰੀਆ 'ਚ ਹੋਈ ਹੁੰਦੀ ਆ, ਉਹ ਕੋਈ ਨਾ ਕੋਈ ਤਰੀਕਾ ਲੱਭ ਕੇ ਦੂਸਰੇ ਸਟੇਟ ਉਹਦੇ ਚ ਆ ਜਾਂਦੇ ਨੇ ਸੈਂਟਰ ਤੇ, ਲਗਭਗ ਸਾਰਾ ਜਿਹੜਾ ਬਾਰਡਰ ਏਰੀਆ ਖਾਲੀ ਰਹਿੰਦਾ ਹੈਗਾ। ਸੋ ਇਹਦੇ ਲਈ ਆਉਣ ਵਾਲੇ ਸਮੇਂ 'ਚ ਜਿਹੜੀ ਪਾਲਿਸੀ ਬਣ ਕੇ ਤਿਆਰ ਹੋਊਗੀ ਤਾਂ ਕਿ ਜਿਹੜਾ ਬਾਰਡਰ ਦੇ ਉੱਤੇ ਸੇਵਾਵਾਂ ਨਿਭਾਊਗਾ, ਲਾਸਟ ਮਿੰਟ 'ਚ ਸੇਵਾਵਾਂ ਨਿਭਾਊਗਾ, ਉਹਨੂੰ ਕਿਵੇਂ ਅਸੀਂ ਇਨਸੈਂਟੀਵਾਈਜ਼ ਕਰਨਾਗਾ, ਕਿਸ ਤਰ੍ਹਾਂ ਉਹਨੂੰ ਪ੍ਰੋਤਸਾਹਨ ਕਰਨਾਗਾ, ਕਿਸ ਤਰ੍ਹਾਂ ਉਹਨੂੰ ਅਸੀਂ ਇੰਕਰੀਮੈਂਟਲ ਜਾਂ ਉਹਦੀ ਸਰਵਿਸ ਦੇ ਦੌਰਾਨ ਕੀ ਕੀ ਲਾਭ ਦੇਣੇ ਨੇਗੇ, ਇਹ ਸਾਰਾ ਕਰਨ ਦਾ ਮਾਨਯੋਗ ਸੀਐਮ ਸਾਹਿਬ ਨੇ ਅੱਜ ਫੈਸਲਾ ਕੀਤਾ ਹੈਗਾ ਔਰ ਸਾਰੇ ਅਫਸਰ ਸਾਹਿਬਾਨ ਦੀ ਡਿਊਟੀ ਲਾਈ ਆ ਕਿ ਇੱਥੇ ਇੱਕ ਪਾਲਿਸੀ ਬਣਾਈ ਜਾਵੇ, ਜਿਹੜੇ ਖਾਸ ਕਰਕੇ ਬਾਰਡਰ ਦੇ ਸੱਤਾਂ ਜ਼ਿਲ੍ਹਿਆਂ ਦੇ ਅੰਦਰ ਸੇਵਾਵਾਂ ਨਿਭਾਉਂਦੇ ਨੇ। ਨਹੀਂ।
ਅਜਨਾਲਾ ਦੇ ਮੁੱਖ ਚੌਕ ਤੇ ਸ਼ੁੱਕਰਵਾਰ ਸਵੇਰੇ ਭਾਰੀ ਟ੍ਰੈਫਿਕ ਜਾਮ ਲੱਗ ਗਿਆ, ਜਿਸ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਦਫ਼ਤਰਾਂ, ਸਕੂਲਾਂ ਅਤੇ ਹੋਰ ਕੰਮਾਂ ਲਈ ਨਿਕਲੇ ਲੋਕ ਇੱਕ ਘੰਟੇ ਤੋਂ ਵੱਧ ਸਮੇਂ ਤੱਕ ਜਾਮ 'ਚ ਫਸੇ ਰਹੇ। ਇਸੇ ਦੌਰਾਨ ਅਜਨਾਲਾ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਵੀ ਉੱਥੋਂ ਲੰਘ ਰਹੇ ਸਨ। ਵਿਧਾਇਕ ਨੇ ਐਸਐਚਓ ਤੇ ਗੁੱਸਾ ਜ਼ਾਹਰ ਕੀਤਾ ਤੇ ਉਸ ਨੂੰ ਖਰੀਆਂ ਖੋਟੀਆਂ ਸੁਣਾਈਆਂ। ਸਥਿਤੀ ਦੀ ਗੰਭੀਰਤਾ ਨੂੰ ਦੇਖਦਿਆਂ ਵਿਧਾਇਕ ਧਾਲੀਵਾਲ ਨੇ ਬਿਨਾਂ ਕਿਸੇ ਦੇਰੀ ਦੇ ਖੁਦ ਟ੍ਰੈਫਿਕ ਵਿਵਸਥਾ ਸੰਭਾਲਣ ਦਾ ਫੈਸਲਾ ਕੀਤਾ। ਧਾਲੀਵਾਲ ਨੇ ਇੱਕ ਟ੍ਰੈਫਿਕ ਕਰਮੀ ਦੀ ਤਰ੍ਹਾਂ ਖੜ੍ਹੇ ਹੋ ਕੇ ਵਾਹਨਾਂ ਨੂੰ ਵਿਵਸਥਿਤ ਢੰਗ ਨਾਲ ਕਢਵਾਇਆ। ਇਸ ਨਾਲ ਕੁਝ ਹੀ ਮਿੰਟਾਂ 'ਚ ਜਾਮ ਖੁੱਲ੍ਹ ਗਿਆ ਤੇ ਆਵਾਜਾਈ ਆਮ ਵਾਂਗ ਹੋ ਗਈ। ਧਾਲੀਵਾਲ ਨੇ ਕਿਹਾ ਕਿ ਇਸ ਚੌਕ ਤੇ ਟ੍ਰੈਫਿਕ ਜਾਮ ਦਾ ਪੱਕਾ ਹੱਲ ਕੱਢਿਆ ਜਾਵੇਗਾ।
ਤੁਰ ਕੇ ਪਤਾ ਨਹੀਂ ਕਿੱਥੇ ਮਰਿਆ। ਅੱਗੇ ਲਾ ਕੇ ਕੁੱਤਾ ਸੱਚੋ ਕਰਨਾ ਬਾਤ ਕਰੋ ਕਰੋ ਕੱਢੋ ਕੱਢੋ। ਉਹ ਖਾਲੀ ਕਰਾ ਇੱਕ ਪਾਸੇ ਦੀ ਰੋਕ ਪਹਿਲਾਂ ਯਾਰ, ਰੁਕੋ ਇੱਕ ਮਿੰਟ, ਇੱਕ ਮਿੰਟ ਰੁਕੋ। ਉਹ ਲੰਗਾ ਇੱਧਰ ਲੰਗਾ ਉਹ ਲੰਗਾ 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 ਤੂੰ ਤੁਸੀਂ ਰੋਕ ਕੇ ਬੈਠਾ। ਡਿਊਟੀ ਕਿਹਦੀ ਇੱਥੇ ਚੌਂਕ 'ਚ? ਉਹ ਡਿਊਟੀ ਤੇਰੀ ਆ? ਉਹ ਡਿਊਟੀ ਕਿਹਦੀ ਆ? ਆ ਕੀ ਬਣਾਇਆ ਤੂੰ? ਆਹ ਕੋ ਕਰਨਾ ਬਾਤ। ਉਹ ਕੱਢਾ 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 ਬਾਹਰ ਨੂੰ ਲਿਆਓ। ਹੋ ਗਿਆ ਖਾਲੀ, ਕਿਉਂਕਿ ਸਵੇਰੇ ਸਵੇਰੇ ਸਕੂਲ ਦਾ ਟਾਈਮ ਸੀਗਾ, ਬਹੁਤ ਸਾਰੇ ਸਟੂਡੈਂਟ, ਟੈਂਪੂ, ਬੱਸਾਂ ਸਾਰੀਆਂ ਇਕੱਠੀਆਂ ਹੋ ਗਈਆਂ, ਕਿਉਂਕਿ ਇੱਧਰੋਂ ਬੱਸਾਂ ਆ ਜਾਂਦੀਆਂ, ਇੱਧਰੋਂ ਸਕੂਲਾਂ ਵਾਲੀਆਂ ਬੱਸਾਂ ਆ ਜਾਂਦੀਆਂ, ਉਹਦੇ ਕਰਕੇ ਜਾਮ ਲੱਗ ਗਿਆ ਸੀਗਾ। ਉਹ ਖਾਲੀ ਕਰਾ। ਬਿਜਲੀ ਸਾਰਾ ਅਜਨਾਲਾ ਸ਼ਹਿਰ ਜਿਹੜਾ ਪਹਿਲਾਂ ਨੌਂ ਮੀਟਰ ਵਾਲੇ ਪੋਲ ਸੀਗੇ, ਸਾਰੇ ਪੋਲ ਮਤਲਬ ਨੌਂ ਮੀਟਰ ਵਾਲੇ ਕੱਢ ਕੇ ਗਿਆਰਾਂ ਮੀਟਰ ਦੇ ਪੋਲ ਲਾ ਰਹੇ। ਸਾਰੇ ਸ਼ਹਿਰ ਦੇ ਵਿੱਚ ਕੇਬਲ ਪਾ ਰਹੇ ਆ। ਜਿਹੜੇ ਕੱਟ ਲੱਗ ਜਾਂਦੇ, ਕਦੀ ਤਾਰ ਟੁੱਟ ਜਾਂਦੀ, ਕਦੀ ਕੋਈ ਟਰੱਕ ਅੜਾ ਕੇ ਤੋੜਦਾ, ਉਹ ਸਭ ਕੰਮ ਖਤਮ ਕਰਨ ਲੱਗੇ ਆ। ਸਾਡੇ ਠੇਕੇਦਾਰ ਬਿਜਲੀ ਬਿਜਲੀ ਦੇ ਮੁਲਾਜ਼ਮ ਜਿਹੜੇ ਆ, ਇਹ ਸਵੇਰ ਦੇ ਪੰਜ ਵਜੇ ਦੇ ਲੱਗੇ ਸੀ। ਮੈਂ ਦੇਖਣ ਆਇਆ ਸੀਗਾ ਕਿ ਕੰਮ ਕਿੱਦਾਂ ਚੱਲਣ ਡਿਆ। ਬਹੁਤ ਵਧੀਆ ਕੰਮ ਕਰ ਰਹੇ।
ਫੀਡਰ ਨਵਾਂ ਇੱਕ ਦੇਣ ਲੱਗੇ।
ਇੱਕ ਇੱਕ ਚੌਥਾ ਫੀਡਰ ਜਿਹੜਾ ਨਾਲੇ ਸ਼ਹਿਰ ਦੇ ਵਿੱਚ ਨਵਾਂ ਜਿਹੜਾ ਉਹ ਚੱਲ ਪੈਣ ਲੱਗਾ।
ਲੋਕਾਂ ਨੂੰ ਮੁਸ਼ਕਲਾਂ ਆਉਂਦੀਆਂ ਸੀ ਲਾਈਟ ਲਈ, ਕੀ ਅਪੀਲ ਕਰਨੀ ਚਾਹੁੰਦੇ ਜੀ?
ਮੈਂ ਕਿਹਾ ਦਸ ਦਿਨ ਖਲੋ ਜਾਓ, ਕਿਸੇ ਨੂੰ ਕੋਈ ਮੁਸ਼ਕਲ ਆ ਜੂ ਤਾਂ ਫੇਰ ਮੈਨੂੰ ਕਿਹੋ ਵੀ ਤੇਰਾ ਨਾਂ ਕੁਲਦੀਪ ਧਾਲੀਵਾਲ।
ਕੇਬਲ ਪੈਣ ਨਾਲ ਕਿੰਨਾ ਕੁ ਫਾਇਦਾ ਹੋਏਗਾ ਲੋਕਾਂ ਨੂੰ?
ਮੈਂ ਕਿਹਾ ਜੀ ਕਿਸੇ ਨੂੰ ਕੋਈ ਮੁਸ਼ਕਲ ਨਹੀਂ ਆਊਗੀ, ਕੇਬਲ ਪੈ ਗਈ ਨਾ, ਹਰ ਇੱਕ ਦੀ ਬਿਜਲੀ ਹੈ ਕਲੀਅਰ ਹੋਊਗੀ, ਬਿਜਲੀ ਦੀ ਕੋਈ ਸਮੱਸਿਆ ਨਹੀਂ ਆਊਗੀ ਪੂਰੇ ਨਾਲੇ ਸ਼ਹਿਰ 'ਚ।
ਪੰਜਾਬ 'ਚ ਰੋਡਵੇਜ਼ ਮੁਲਾਜ਼ਮਾਂ ਦੀ ਹੜਤਾਲ ਦੌਰਾਨ ਹੰਗਾਮਾ ਮਚ ਗਿਆ। ਸੰਗਰੂਰ 'ਚ ਇੱਕ ਮੁਲਾਜ਼ਮ ਨੇ ਪੈਟਰੋਲ ਪਾ ਕੇ ਖੁਦ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਰੋਕਣ ਦੀ ਕੋਸ਼ਿਸ਼ 'ਚ ਧੂਰੀ ਦੇ ਥਾਣਾ ਮੁਖੀ ਝੁਲਸ ਗਏ। ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਲੁਧਿਆਣੇ 'ਚ ਇੱਕ ਰੋਡਵੇਜ਼ ਮੁਲਾਜ਼ਮ ਬੱਸ ਸਟੈਂਡ ਤੇ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਿਆ। ਟੈਂਕੀ ਦੇ ਹੇਠਾਂ ਕਾਫੀ ਮੁਲਾਜ਼ਮ ਇਕੱਠੇ ਹੋ ਗਏ। ਇਸ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਤਾਂ ਮੁਲਾਜ਼ਮ ਪੁਲਿਸ ਕਰਮੀਆਂ ਨਾਲ ਹੀ ਭਿੜ ਗਏ। ਇਸੇ ਤਰ੍ਹਾਂ ਮਾਨਸਾ ਦੇ ਬੁਢਲਾਡਾ ਤੋਂ ਵੀ ਤਿੰਨ ਮੁਲਾਜ਼ਮਾਂ ਦੇ ਪੈਟਰੋਲ ਦੀ ਬੋਤਲ ਲੈ ਕੇ ਪਾਣੀ ਦੀ ਟੈਂਕੀ ਤੇ ਚੜ੍ਹਨ ਦੀ ਖਬਰ ਮਿਲੀ। ਪਟਿਆਲਾ 'ਚ ਵੀ ਪੁਲਿਸ ਅਤੇ ਰੋਡਵੇਜ਼ ਮੁਲਾਜ਼ਮਾਂ 'ਚ ਝੜਪ ਹੋਈ। ਪੁਲਿਸ ਨੇ ਕਈ ਮੁਲਾਜ਼ਮਾਂ ਨੂੰ ਹਿਰਾਸਤ 'ਚ ਲਿਆ। ਰੋਡਵੇਜ਼ ਕਰਮਚਾਰੀ ਯੂਨੀਅਨ ਦੇ ਆਗੂਆਂ ਨੇ ਕਿਹਾ ਏ ਕਿ ਕਿਲੋਮੀਟਰ ਸਕੀਮ ਵਾਲੀਆਂ ਬੱਸਾਂ ਦਾ ਟੈਂਡਰ ਰੱਦ ਕਰਨ ਦੀ ਮੰਗ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ।
ਸਰ, ਅੱਜ ਸਵੇਰ ਤੋਂ ਹੀ ਇਹਨਾਂ ਨੇ ਜਿਹੜੇ ਸਾਢੇ ਛੇ ਤੋਂ ਇੱਥੇ ਬੱਸਿਸ ਲਾ ਲਈਆਂ ਔਰ ਇਹ ਬੈਠੇ ਸੀਗੇ, ਤਾਂ ਅਸੀਂ ਉਹਨਾਂ ਨਾਲ ਬਾਰ ਬਾਰ ਮਲਟੀਪਲ ਰਾਊਂਡ ਆਫ ਟਾਕ ਕੀਤੀਆਂ। ਇਦਾਂ ਹੀ ਇੱਥੇ ਮੇਰੇ ਡਿਊਟੀ ਮੈਜਿਸਟ੍ਰੇਟ ਵੀ ਸੀਗੇ ਜੀ। ਫਿਰ ਜਦੋਂ ਇਹਨਾਂ ਨੇ ਟਾਕਸ ਤੋਂ ਬਾਅਦ ਫਿਰ ਤਾਲੇ ਲਾਣੇ ਸ਼ੁਰੂ ਕਰਤੇ, ਫਿਰ ਉਦੋਂ ਬਾਅਦ ਇਹਨਾਂ ਨੇ ਪੈਟਰੋਲ ਦੀਆਂ ਬੋਟਲਸ ਵੀ ਸਭ ਨੇ ਦੇਖੀਆਂ। ਫਿਰ ਜਦੋਂ ਭਾਸ਼ਣਾਂ 'ਚ ਗਰਮੀ ਆਉਣ ਲੱਗ ਗਈ ਵੀ ਅਸੀਂ ਆਪਣੇ ਆਪ ਨੂੰ ਅੱਗ ਲਾ ਲਾਂਗੇ ਜਾਂ ਕਿਸੇ ਬੱਸ ਨੂੰ ਅੱਗ ਲਾ ਦਾਂਗੇ ਉਦਾਂ, ਫਿਰ ਜਦੋਂ ਬਾਰ-ਬਾਰ ਗੱਲ ਕਰਕੇ ਡਿਊਟੀ ਮੈਜਿਸਟ੍ਰੇਟ ਨੇ ਵੀ ਸਾਰੀਆਂ ਗੱਲਾਂ ਸਮਝਾਈਆਂ ਵੀ ਇਹ ਗੈਰ ਕਾਨੂੰਨੀ ਆ, ਇਨਸਾਨੀ ਜਾਨ ਸਭ ਤੋਂ ਕੀਮਤੀ ਹੈ, ਇਦਾਂ ਹੀ ਜਿਹੜੀ ਪਬਲਿਕ ਪ੍ਰਾਪਰਟੀ ਹੈ ਬਹੁਤ ਕੀਮਤੀ ਹੈ। ਪਰ ਜਦੋਂ ਉਹਨਾਂ ਨੂੰ ਤੀਜੀ ਚੌਥੀ ਵਾਰੀ ਸਮਝਾਉਣ ਆਏ, ਇਹਨਾਂ ਨੇ ਬੱਸ ਸਟਾਰਟ ਕਰਕੇ ਦੇਖਿਆ, ਗੇਟ ਵਾਲੇ ਖੜੀ ਕਰਤੀ ਔਰ ਉਹਨੂੰ ਗੇਟ ਵਾਲੇ ਪਾਸੇ ਨੂੰ ਤੋਰ ਲਈ। ਅੱਗੇ ਪੁਲਿਸ ਵੀ ਖੜੀ ਸੀ ਤੇ ਇਹਨਾਂ ਦੇ ਬੰਦੇ ਨੂੰ ਨੁਕਸਾਨ ਹੋ ਸਕਦਾ ਸੀ। ਇਸ ਕਰਕੇ ਪ੍ਰੋਪਰ ਐਸਓਪੀ ਨੂੰ ਫੋਲੋ ਕਰਦੇ ਹੋਏ ਐਸਡੀਓ ਤੋਂ, ਡਿਊਟੀ ਮੈਜਿਸਟ੍ਰੇਟ ਤੋਂ ਪ੍ਰੋਪਰ ਪਰਮਿਸ਼ਨ ਲੈ ਕੇ ਇਹਨਾਂ ਸਾਰਿਆਂ ਨੂੰ ਰਾਉਂਡ ਅਪ ਕੀਤਾ ਗਿਆ ਔਰ ਜੋ ਇਹਨਾਂ ਨੇ ਪੁਲਿਸ ਨਾਲ ਬਾਅਦ ਚੋਂ ਖਿੱਚਾ ਧੂਹੀ ਕੀਤੀ, ਉਹਦੇ ਮੁਤਾਬਕ ਜੋ ਬਣਦੀ ਕਾਰਵਾਈ ਉਹ ਕੀਤੀ ਜਾਏਗੀ।
ਸਰ, ਉਹਨਾਂ ਦੇ ਅਹ, ਦੋਸ਼ ਲਾਏ ਸੀ ਕਿ ਸਾਡੇ ਮੁਲਾਜ਼ਮਾਂ ਦੀਆਂ ਪੱਗਾਂ ਲਹੀਆਂ ਨੇ, ਜ਼ਖਮੀ ਵੀ ਹੋਏ ਨੇ ਪੁਲਿਸ ਮੁਲਾਜ਼ਮ ਵੀ।
ਸਰ, ਸਾਡੇ ਬਿਲਕੁਲ ਜੀ, ਤੁਹਾਨੂੰ ਅਸੀਂ ਵਿਖਾਏ ਵੀ ਨੇ, ਪਿਕਚਰਸ ਵੀ ਖਿਚਾਈਆਂ ਨੇ ਕਿ ਕਿਵੇਂ ਸਾਡੇ ਮੁਲਾਜ਼ਮਾਂ ਦੇ ਉਹਨਾਂ ਨੇ ਕੀਤਾ। ਕੁਝ ਸ਼ਰਾਰਤੀ ਅਨਸਰ ਸੀ, ਉਹਨਾਂ ਨੇ ਸਾਡੇ ਕਾਫੀ ਉੱਥੇ ਜ਼ਿਆਦਾ ਹੋਰ ਵਾਇਲੈਂਟ ਕਰਨ ਦੀ ਕੋਸ਼ਿਸ਼ ਕੀਤੀ। ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਧਿਆਨ 'ਚ ਰੱਖਦੇ ਹੋਏ ਜੋ ਕਾਰਵਾਈ ਕਰਾਂਗੇ।
ਸਰ, ਪੈਟਰੋਲ ਦੀਆਂ ਬੋਤਲਾਂ ਕਿਹਾ ਜਾਂਦਾ ਹੋਵੇ ਤੇ ਪੈਟਰੋਲ ਵਗੈਰਾ ਵੀ ਪਾਇਆ?
ਨਹੀਂ ਜੀ ਨਹੀਂ, ਕਿਸੇ ਨੇ ਕੋਈ ਅਸੀਂ ਮੌਕਾ ਨਹੀਂ ਦਿੱਤਾ। ਇਸੇ ਕਰਕੇ ਐਕਸ਼ਨ ਲੈਣਾ ਪਿਆ ਵੀ ਕੋਈ ਇਦਾਂ ਦਾ ਇਨਸੀਡੈਂਸ ਭੜਕਾ ਚ ਆ ਕੇ ਕਰ ਨਾ ਦੇਵੇ, ਕਿਸੇ ਦੀ ਜਾਨ ਮਾਲ ਦਾ ਕੋਈ ਨੁਕਸਾਨ ਨਾ ਹੋ ਜਾਏ, ਇਸੇ ਕਰਕੇ ਜਿਹੜਾ ਹੈ।
ਮੇਨ ਸਾਡੀ ਮੰਗ ਜੋ ਸ਼ੁਰੂ ਤੋਂ ਸਰਕਾਰ ਨਾਲ ਅਸੀਂ ਕਰਦੇ ਆ ਰਹੇ ਹਾਂ, ਇਸ ਵਿਸ਼ੇ ਸਰਕਾਰ ਨਾਲ ਤਕਰੀਬਨ ਪੰਜਾਹ ਤੋਂ ਪਚਵੰਜਾ ਮੀਟਿੰਗਾਂ ਵੀ ਹੋ ਚੁੱਕੀਆਂ ਸੀ। ਜੋ ਮੀਟਿੰਗਾਂ ਸੀ ਉਹ ਬੇਸਿੱਟਾ ਹੀ ਨਿਕਲੀਆਂ। ਮੇਨ ਸਾਡੀ ਮੰਗ ਇਹ ਹੈ ਵੀ ਸਾਡੇ ਮਹਿਕਮੇ ਵਿੱਚ ਜੋ ਕਿਲੋਮੀਟਰ ਗੱਡੀਆਂ ਪਾਉਣੇ ਚਾਹੁੰਦੇ ਹਨ ਸਰਕਾਰ, ਉਹ ਸਾਡੇ ਮਹਿਕਮੇ ਨੂੰ ਇੱਕ ਕਾਨ ਵਾਂਗੂ ਖਾ ਜਾਂਦੀਆਂ ਹਨ। ਸਾਡੀ ਮੰਗ ਇਹ ਹੈ ਵੀ ਮਹਿਕਮੇ ਵਿੱਚ ਮਹਿਕਮੇ ਦੀਆਂ ਗੱਡੀਆਂ ਪਾਈਆਂ ਜਾਣ। ਇਸ ਨਾਲ ਤਾਂ ਇੱਕ ਸਾਡਾ ਮਹਿਕਮਾ ਉੱਪਰ ਵੱਲ ਨੂੰ ਉੱਠੇਗਾ ਤੇ ਨਾਲ ਹੀ ਨਾਲ ਜੋ ਸਾਡੇ ਬੇਰੁਜ਼ਗ ਬੇਰੁਜ਼ਗਾਰ ਸਾਥੀ ਹਨ, ਉਹਨਾਂ ਨੂੰ ਰੁਜ਼ਗਾਰ ਵੀ ਮਿਲੇਗਾ।
ਕਿਲੋਮੀਟਰ ਸਕੀਮ ਬੱਸਾਂ ਪੈਣ ਨਾਲ ਤੁਹਾਨੂੰ ਕੀ ਨੁਕਸਾਨ ਹੈ?
ਕਿਲੋਮੀਟਰ ਬੱਸਾਂ ਪਾਉਣ ਨਾਲ ਸਾਨੂੰ ਬਹੁਤ ਵੱਡਾ ਨੁਕਸਾਨ ਹੈ ਕਿ ਵੀ ਜਿਹੜੇ ਮਾਲਕ ਹੁੰਦੇ ਹਨ ਗੱਡੀ ਦੇ, ਉਹ ਪੰਜ ਸਾਲ ਵਿੱਚ ਇੱਕ ਤਾਂ ਫੁੱਲ ਕਮਾਈ ਕਰ ਜਾਂਦੇ ਆ, ਪੰਜ ਸਾਲ ਬਾਅਦ ਉਹ ਆਪਣੀ ਬੱਸ ਵੀ ਆਪ ਲੈ ਜਾਂਦੇ ਆ। ਤੇ ਜੋ ਮਹਿਕਮੇ ਦੀ ਇੱਕ ਗੱਡੀ ਹੋਊਗੀ, ਉਹ ਤਾਂ ਇੱਕ ਕਮਾਈ ਕਰੂਗੀ ਕਰੂਗੀ, ਨਾਲ ਦੀ ਨਾਲ ਦੋ ਤਿੰਨ ਸਾਥੀਆਂ ਨੂੰ ਇੱਕ ਗੱਡੀ ਤੇ ਸਾਡੇ ਰੁਜ਼ਗਾਰ ਵੀ ਮਿਲਦਾ ਹੈ, ਤੋਂ ਲੰਮੇ ਸਮੇਂ ਤੱਕ ਸਾਡੇ ਮਹਿਕਮੇ ਵਿੱਚ ਜੋ ਹੈ ਵੱਡੀ ਕਮਾਈ ਕਰਦੀ ਹੈ ਜੀ।
ਤੇ ਤੁਸੀਂ ਉਹਦਾ ਵਿਰੋਧ ਕਰਦੇ ਹੋ ਵੀ ਇਹ ਨਹੀਂ ਹੋਣਾ ਚਾਹੀਦਾ?
ਹਾਂਜੀ, ਸਾਡੀ ਇਹੀ ਮੰਗ ਹੈ ਵੀ ਮਹਿਕਮੇ ਦੀਆਂ ਗੱਡੀਆਂ ਪਾਈਆਂ ਜਾਣ ਤਾਂ ਕਿ ਮਹਿਕਮਾ ਅਸੀਂ ਉੱਪਰ ਲਿਜਾਣਾ ਚਾਹੁੰਦੇ, ਪਰ ਸਰਕਾਰ ਇਸ ਦੇ ਉਲਟ ਹੈ, ਜੋ ਸਰਕਾਰੀ ਅਦਾਰਿਆਂ ਨੂੰ ਖਤਮ ਕਰਨਾ ਚਾਹੁੰਦੀ ਹੈ।
ਠੀਕ ਹੈ ਜੀ, ਤੁਹਾਡਾ ਸ਼ੁਭ ਨਾਮ?
ਅਸੀਂ ਅਸੀਂ ਇਹ ਚੀਜ਼ ਦਾ ਬਿਲਕੁਲ ਵਿਰੋਧ ਕਰਦੇ ਰਹਾਂਗੇ ਤੇ ਕਰਦੇ ਆਏ ਹਾਂ। ਸਾਡੀ ਮੰਗ ਇਹੀ ਹੈ ਵੀ ਜਿਹੜੇ ਸਾਡੇ ਸਾਥੀ ਬੰਦੀ ਕੀਤੇ ਗਏ, ਉਹਨਾਂ ਨੂੰ ਰਿਹਾ ਕਰੋ। ਇਹਦੇ ਲਈ ਸਾਡੇ ਸਾਥੀ ਕੁਝ ਟੈਂਕੀਆਂ ਉੱਪਰ ਵੀ ਚੜ੍ਹੇ। ਜੇਕਰ ਸਾਡੇ ਕੋਈ ਵਧਮਾ ਐਕਸ਼ਨ ਕਰਨਗੇ ਤਾਂ ਉਹ ਆਪਣੇ ਆਪ ਨੂੰ ਅਗਨੀ ਭੇਟ ਕਰਨਗੇ।
ਠੀਕ।
ਪੰਜਾਬ 'ਚ ਆਏ ਭਿਆਨਕ ਹੜ੍ਹਾਂ ਦੇ ਮੁਆਵਜ਼ੇ ਨੂੰ ਲੈ ਕੇ ਸਿਆਸਤ ਲਗਾਤਾਰ ਜਾਰੀ ਹੈ। ਹੁਣ ਆਮ ਆਦਮੀ ਪਾਰਟੀ ਦੇ ਬੁਲਾਰੇ Baltej Pannu ਨੇ ਭਾਜਪਾ ਦੇ ਸੀਨੀਅਰ ਆਗੂਆਂ ਤੇ ਹੜ੍ਹਾਂ ਦੇ ਰਾਹਤ ਪੈਕੇਜ ਨੂੰ ਲੈ ਕੇ ਲਗਾਤਾਰ ਝੂਠ ਬੋਲਣ ਦਾ ਇਲਜ਼ਾਮ ਲਗਾਇਆ ਹੈ।
Baltej Pannu ਨੇ ਕਿਹਾ ਕਿ ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਕਹਿ ਰਹੇ ਨੇ ਕਿ ਸੋਲਾਂ ਸੌ ਕਰੋੜ ਆਇਆ ਏ, Ravneet Bittu ਕਹਿ ਰਹੇ ਨੇ ਕਿ ਅੱਠ ਸੌ ਕਰੋੜ ਆਇਆ ਏ ਤੇ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਕਹਿ ਰਹੇ ਨੇ ਕਿ ਚਾਰ ਸੌ ਅੱਸੀ ਕਰੋੜ ਆਇਆ ਏ, ਜਦਕਿ ਹਕੀਕਤ ਇਹ ਹੈ ਕਿ ਹੁਣ ਤੱਕ ਦੁਆਨੀ ਵੀ ਪੰਜਾਬ ਸਰਕਾਰ ਨੂੰ ਨਹੀਂ ਮਿਲੀ। ਪੰਜਾਬ ਸਰਕਾਰ ਆਪਣੇ ਪੱਧਰ ਤੇ ਹੜ੍ਹ ਪੀੜਤਾਂ ਨੂੰ ਮਦਦ ਦੇ ਰਹੀ ਹੈ। ਬਲਤੇਜ ਪੰਨੂ ਨੇ ਕਿਹਾ ਕਿ ਭਾਜਪਾ ਆਗੂਆਂ ਨੂੰ ਝੂਠ ਬੋਲਣ ਦੀ ਥਾਂ ਹੜ੍ਹ ਪੀੜਤਾਂ ਦੀ ਮਦਦ ਲਈ ਕੇਂਦਰ ਤੇ ਦਬਾਅ ਪਾਉਣਾ ਚਾਹੀਦਾ ਹੈ।
ਭਾਰਤੀ ਜਨਤਾ ਪਾਰਟੀ ਦੇ ਵੱਖੋ ਵੱਖਰੇ ਆਗੂਆਂ ਦੇ ਵੱਲੋਂ ਜਿਹੜਾ ਕੇਂਦਰੀ ਫੰਡ ਆਉਣਾ ਸੀ ਹੜ੍ਹ ਪੀੜਤਾਂ ਦੇ ਵਾਸਤੇ, ਉਹਦੇ ਸੰਬੰਧੀ ਜੋ ਝੂਠ ਪਰੋਸਿਆ ਜਾ ਰਿਹਾ, ਹੁਣ ਉਹਦੇ 'ਚ ਇਹ ਨਹੀਂ ਪਤਾ ਲੱਗ ਰਿਹਾ ਕਿ ਇਹਨਾਂ ਸਾਰਿਆਂ 'ਚੋਂ ਵੱਡਾ ਝੂਠ ਕੌਣ ਬੋਲ ਰਿਹਾ। ਪੰਜਾਬ ਭਾਜਪਾ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਅਸ਼ਵਨੀ ਸ਼ਰਮਾ ਜੀ, ਉਹ ਇਹ ਕਹਿੰਦੇ ਆ ਕਿ ਮੁੱਖ ਮੰਤਰੀ ਸਾਹਿਬ ਸੋਲਾਂ ਸੌ ਕਰੋੜ ਰੁਪਏ ਦਾ ਹਿਸਾਬ ਦੇਣ, ਜੇ ਹਿਸਾਬ ਨਹੀਂ ਦਿੰਦੇ ਤਾਂ ਉਹ ਝੂਠ ਬੋਲ ਰਹੇ ਨੇ। ਰਵਨੀਤ ਸਿੰਘ ਬਿੱਟੂ ਹੋਰਾਂ ਦਾ ਬਿਆਨ ਆ ਜਾਂਦਾ ਕਿ ਅੱਠ ਸੌ ਕਰੋੜ ਰੁਪਈਆ ਜਿਹੜਾ ਉਹ ਸੈਂਟਰਲ ਫੰਡ ਦੇ ਵਿੱਚੋਂ ਆ ਚੁੱਕਿਆ ਹੋਇਆ ਤੇ ਮੁੱਖ ਮੰਤਰੀ ਸਾਹਿਬ ਇਹ ਨਹੀਂ ਦੱਸ ਰਹੇ ਕਿ ਉਹ ਕਿੱਥੇ ਵਰਤਿਆ। ਤੇ ਤੀਜਾ ਹੁਣ ਸ਼ਿਵਰਾਜ ਸਿੰਘ ਚੌਹਾਨ ਜੀ ਕੱਲ ਪੰਜਾਬ ਦੇ ਵਿੱਚ ਸਨ, ਉਹ ਕਹਿੰਦੇ ਚਾਰ ਸੌ ਅੱਸੀ ਕਰੋੜ ਰੁਪਈਆ ਆਇਆ ਤੇ ਉਹਦੇ ਯੂਟਿਲਾਈਜ਼ਡ ਫੰਡ ਜਿਹੜੇ ਸਰਟੀਫਿਕੇਟ ਨੇ ਉਹ ਸਾਡੇ ਕੋਲੇ ਅਜੇ ਨਹੀਂ ਆਏ ਤੇ ਜਦੋਂ ਆਉਣਗੇ ਉਸ ਤੋਂ ਬਾਅਦ ਅਗਲੀ ਜਿਹੜੀ ਕਿਸ਼ਤ ਹੈ ਉਹ ਜਾਰੀ ਕੀਤੀ ਜਾਊਗੀ। ਇੱਕ ਸੋਲਾਂ ਸੌ ਕਰੋੜ ਰੁਪਈਆ, ਇੱਕ ਅੱਠ ਸੌ ਕਰੋੜ ਰੁਪਈਆ ਤੇ ਇੱਕ ਚਾਰ ਸੌ ਅੱਸੀ ਕਰੋੜ ਰੁਪਈਆ। ਹੁਣ ਆਪਸ ਦੇ ਵਿੱਚ ਤਿੰਨੇ ਜਿਹੜੇ ਨੇਤਾ ਨੇ ਉਹ ਫੈਸਲਾ ਕਰ ਲੈਣ ਕਿ ਇਹਨਾਂ ਤਿੰਨਾਂ ਦੇ ਵਿੱਚੋਂ ਝੂਠ ਕੌਣ-ਕੌਣ ਬੋਲ ਰਿਹਾ ਤੇ ਕਿੰਨੇ ਪਰਸੈਂਟ ਜਿਹੜਾ ਉਹ ਝੂਠ ਬੋਲਿਆ ਜਾ ਰਿਹਾ। ਜਦੋਂ ਕਿ ਅਸਲੀਅਤ ਇਹ ਆ ਕਿ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਪ੍ਰਧਾਨ ਮੰਤਰੀ ਜੀ ਅਨਾਉਂਸ ਕਰਕੇ ਗਏ ਸੀ, ਉਹਦੇ ਵਿੱਚੋਂ ਦਵਾਨੀ ਵੀ ਅਜੇ ਤੱਕ ਫੰਡਾਂ ਦੇ ਰੂਪ ਦੇ ਵਿੱਚ ਪੰਜਾਬ ਸਰਕਾਰ ਦੇ ਕੋਲੇ ਨਹੀਂ ਆਈ।
Punjab University ਦੀ ਸੈਨੇਟ ਅਤੇ ਸਿੰਡੀਕੇਟ ਚੋਣਾਂ ਕਰਵਾਉਣ ਨੂੰ ਮਿਲੀ ਮਨਜ਼ੂਰੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ Gargaj ਦਾ ਬਿਆਨ ਸਾਹਮਣੇ ਆਇਆ ਏ। ਉਹਨਾਂ ਨੇ ਇਸ ਫੈਸਲੇ ਨੂੰ ਵਿਦਿਆਰਥੀਆਂ ਦੇ ਏਕੇ ਦੀ ਜਿੱਤ ਦੱਸਿਆ। Jathedar Gargaj ਨੇ ਕਿਹਾ ਕਿ ਸਰਕਾਰਾਂ ਵੱਲੋਂ ਪੰਜਾਬ ਦੇ ਹੱਕਾਂ ਨੂੰ ਖੋਹਣ ਦੀ ਨੀਤੀ ਕੋਈ ਨਵੀਂ ਨਹੀਂ, ਅੱਜ ਤੋਂ ਨਹੀਂ, ਸੋਲਾਂ ਸੌ ਪਚੱਤਰ ਤੋਂ ਹੀ ਪੰਜਾਬ ਵਿਰੁੱਧ ਦਮਨਕਾਰੀ ਹੱਥਕੰਡੇ ਅਪਣਾਏ ਗਏ, ਪਰ ਨਾ ਪੰਜਾਬੀ ਕਦੇ ਡਿੱਗੇ ਨੇ, ਨਾ ਕਦੇ ਹੁਣ ਪਿੱਛੇ ਹਟਣਗੇ। ਉਹਨਾਂ ਕਿਹਾ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਦੇ ਸਮੇਂ ਆਈ ਇਹ ਜਿੱਤ ਵਿਸ਼ੇਸ਼ ਮਹੱਤਵ ਰੱਖਦੀ ਹੈ, ਕਿਉਂਕਿ ਵਿਦਿਆਰਥੀ ਇਸ ਜਿੱਤ ਨੂੰ ਗੁਰੂ ਸਾਹਿਬ ਦੀ ਬੇਮਿਸਾਲ ਕੁਰਬਾਨੀ ਨੂੰ ਸਮਰਪਿਤ ਕਰ ਰਹੇ ਨੇ।
ਦੇਖੋ, ਮੈਂ ਇਹ ਸਮਝਦਾ ਵਾਂ ਕਿ ਜਦੋਂ ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮਨਾਇਆ ਜਾ ਰਿਹਾ ਸੀ, ਅੱਜ ਫੇਰ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਿਸ ਸਿਰੜ ਨੂੰ ਕਾਇਮ ਰੱਖਿਆ, ਕਲਗੀਧਰ ਪਾਤਸ਼ਾਹ ਨੇ ਆਪਣੀ ਅੰਮ੍ਰਿਤਮਈ ਬਾਣੀ ਚ ਆਖਿਆ ਹੈ, ਧਰਮ ਹੇਤ ਸਾਕਾ ਜਨ ਕੀਆ, ਸੀਸ ਦੀਆ ਪਰ ਸਿਰੜ ਨਾ ਦੀਆ। ਉਹ ਗੁਰੂ ਨੇ ਜਿਹੜੀ ਸਾਨੂੰ ਸਿੱਖਾਂ ਨੂੰ, ਪੰਜਾਬੀਆਂ ਨੂੰ ਸਿਰੜ ਦੀ ਦਾਤ ਦਿੱਤੀ ਆ, ਇਹ ਜਿੱਤ ਸਿਰੜ ਦੀ ਜਿੱਤ ਹੈ, ਇਹ ਕੌਮੀ ਹੱਕਾਂ ਦੀ ਜਿੱਤ ਹੈ ਔਰ ਸੱਚ ਦੀ ਜਿੱਤ ਹੈ। ਤੇ ਇਹ ਜਿੱਤ ਅੱਜ ਮੇਰੀ ਗੱਲ ਵੀ ਹੋਈ ਕੁਝ ਵਿਦਿਆਰਥੀ ਜਥੇਬੰਦੀਆਂ ਦੇ ਆਗੂਆਂ ਦੇ ਨਾਲ, ਤੇ ਉਹ ਮੈਨੂੰ ਕਹਿ ਰਿਹਾ ਸੀ ਵੀ ਉਹ ਕੱਲ੍ਹ ਇੱਥੇ ਆਉਣਗੇ ਵੀ ਬਿਬਾਨਗੜ੍ਹ ਸਾਹਿਬ ਤੇ ਸੀਸਗੰਜ ਸਾਹਿਬ। ਉਹ ਕਹਿੰਦੇ ਕਿ ਇਹ ਜਿੱਤ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿੱਤ ਆ, ਕਿਉਂਕਿ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਚੱਲ ਰਹੀ ਆ। ਮਨੁੱਖੀ ਹੱਕਾਂ ਦੀ ਗੱਲ ਉਦੋਂ ਸੀ, ਧਾਰਮਿਕ ਆਜ਼ਾਦੀ ਦੀ ਗੱਲ ਉਦੋਂ ਸੀ, ਤੇ ਅੱਜ ਵੀ ਗੁਰੂ ਨੇ ਕਲਾ ਵਰਤਾਈ ਆ। ਅੱਜ ਫੇਰ ਸੱਚ ਦੀ, ਹੱਕ ਦੀ ਜਿੱਤ ਹੋਈ ਆ, ਤੇ ਜਿਹੜਾ ਸਿਰੜ ਗੁਰੂ ਨੇ ਦਿੱਤਾ ਉਸ ਸਿਰੜ ਨੂੰ ਅੰਦਰ ਰੱਖ ਕੇ ਜੋ ਸੰਘਰਸ਼ ਕੀਤੇ ਜਾਂਦੇ ਆ ਤੇ ਜੋ ਗੁਰੂ ਪਾਤਸ਼ਾਹ ਨੂੰ ਸਮਰਪਿਤ ਹੁੰਦੇ ਆ, ਉੱਥੇ ਫਤਿਹ ਜ਼ਰੂਰ ਹੁੰਦੀ ਆ। ਇਹ ਫਤਿਹ ਗੁਰੂ ਪਾਤਸ਼ਾਹ ਦੀ ਸ਼ਹਾਦਤ ਦੀ ਤਿੰਨ ਸੌ ਪੰਜਾਹ ਸਾਲਾਂ ਤੇ ਉਹਨਾਂ ਨੇ ਕਿਹਾ ਅਸੀਂ ਇਹ ਜਿੱਤ ਗੁਰੂ ਪਾਤਸ਼ਾਹ ਨੂੰ ਸਮਰਪਿਤ ਕਰਦੇ ਹਾਂ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ Sarwan Singh Pandher ਨੇ Punjab University ਦੇ ਵਿਦਿਆਰਥੀਆਂ ਨੂੰ ਸੰਘਰਸ਼ ਜਿੱਤਣ ਤੇ ਵਧਾਈ ਦਿੱਤੀ ਹੈ। ਪੰਧੇਰ ਨੇ ਕਿਹਾ ਕਿ ਵਿਦਿਆਰਥੀਆਂ ਦੀ ਇਕਜੁੱਟਤਾ ਨੇ ਮੋਦੀ ਸਰਕਾਰ ਦੇ ਗੋਡੇ ਲਵਾ ਦਿੱਤੇ। ਆਰਐਸਐਸ ਤੇ ਭਾਜਪਾ ਯੂਨੀਵਰਸਿਟੀ 'ਚ ਫਿਰਕੂ ਪੱਤਾ ਖੇਡਣਾ ਚਾਹੁੰਦੇ ਸਨ, ਵਿਦਿਆਰਥੀਆਂ ਨੇ ਉਹਨਾਂ ਦੀ ਕੋਈ ਵੀ ਚਾਲ ਕਾਮਯਾਬ ਨਹੀਂ ਹੋਣ ਦਿੱਤੀ। ਪੰਧੇਰ ਨੇ ਕਿਹਾ ਕਿ ਇਸ ਸੰਘਰਸ਼ 'ਚ ਹਰਿਆਣਾ ਦੇ ਵਿਦਿਆਰਥੀਆਂ ਦਾ ਵੀ ਵੱਡਾ ਯੋਗਦਾਨ ਹੈ, ਇਸ ਲਈ ਇਹ ਮਹਾ ਪੰਜਾਬ ਦੀ ਜਿੱਤ ਕਹੀ ਜਾ ਸਕਦੀ ਹੈ।
ਪੀਯੂ ਬਚਾਓ ਮੋਰਚਾ ਜਿਹਨੇ ਬਹੁਤ ਵੱਡੀ ਜਿੱਤ ਹਾਸਲ ਕੀਤੀ ਆ, ਮੋਦੀ ਸਰਕਾਰ ਦੀ ਬੂਥ ਲਵਾਈ ਆ, ਥੁੱਕ ਕੇ ਚਟਣਾ ਪੈ ਗਿਆ। ਉਹ ਪੀਯੂ ਬਚਾਓ ਮੋਰਚੇ ਦੀ ਜਿੱਤ ਦੇ ਵਿੱਚ ਮਹਾ ਪੰਜਾਬੀਆਂ ਦਾ ਯੋਗਦਾਨ ਆ। ਪੰਜਾਬ ਹੋਵੇ, ਹਰਿਆਣਾ ਹੋਵੇ, ਹਿਮਾਚਲ ਹੋਵੇ, ਚੰਡੀਗੜ੍ਹ ਵਾਸੀ ਹੋਣ, ਜਿਹੜਾ ਪੰਜਾਬ ਬਚਾਓ ਮੋਰਚੇ ਦੀ ਜਿੱਤ ਆ ਉਹਦੇ ਵਿੱਚ ਪੰਜਾਬੀ ਸੈਂਟੀਮੈਂਟ ਦੀ ਜਿੱਤ ਹੈਗੀ ਆ, ਪੂਰੇ ਪੰਜਾਬੀਆਂ ਦੀ ਜਿੱਤ ਹੈਗੀ ਆ। ਔਰ ਉਸ ਜਿੱਤ ਦੇ ਵਿੱਚ ਸਭ ਤੋਂ ਵੱਡਾ ਕਿਹੜਾ ਆਰਐਸਐਸ ਤੇ ਭਾਜਪਾ ਉਹ ਫਿਰਕੂ ਪੱਤਾ ਖੇਡਣਾ ਚਾਹੁੰਦੀ ਸੀ, ਉਹ ਲਾਈਨ ਕੁੱਟੀ ਗਈ ਆ, ਉਹ ਚੱਲ ਨਹੀਂ ਸਕੀ ਉਹਦੇ ਵਿੱਚ। ਔਰ ਅਸੀਂ ਤਾਂ ਹੀ ਇਹ ਮੋਰਚਾ ਜਿੱਤਣ ਵਿੱਚ ਸਾਰੇ ਸਫਲ ਹੋਏ ਆ। ਤੋ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਇਸੇ ਤਰ੍ਹਾਂ ਅਸੀਂ ਚਾਹਾਂਗੇ ਵੀ ਜਿੰਨੇ ਵੀ ਪੰਜਾਬ ਦੇ ਕਾਲਜ ਤੇ ਯੂਨੀਵਰਸਿਟੀ ਆ, ਇਹਨਾਂ ਵਿੱਚ ਵੀ ਲਗਭਗ ਚੋਣਾਂ ਨਹੀਂ ਹੁੰਦੀਆਂ, ਬੰਦ ਕੀਤੀਆਂ ਹੋਈਆਂ ਸਰਕਾਰਾਂ ਨੇ। ਵਿਦਿਆਰਥੀਆਂ ਨੂੰ ਵੀ ਪੀਸਫੁਲੀ ਡੈਮੋਕ੍ਰੈਟਿਕ ਢੰਗ ਨਾਲ ਆਪਣੀ ਗੱਲ ਕਰਨ ਦਾ ਹੱਕ ਹੋਣਾ ਚਾਹੀਦਾ। ਪੰਜਾਬ ਦੇ ਅੰਦਰ ਸਾਰੀਆਂ ਯੂਨੀਵਰਸਿਟੀਆਂ ਤੇ ਕਾਲਜਾਂ ਵਿੱਚ ਵੀ ਵਿਦਿਆਰਥੀਆਂ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ। ਧੰਨਵਾਦ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਦਾ ਐਲਾਨ, ਇਸ ਦੇ ਲਈ VOTING ਚੌਦਾਂ ਦਸੰਬਰ ਨੂੰ ਹੋਵੇਗੀ ਤੇ ਨਤੀਜੇ ਸਤਾਰਾਂ ਦਸੰਬਰ ਨੂੰ ਆਉਣਗੇ। ਚੋਣ ਕਮਿਸ਼ਨ ਨੇ ਦੱਸਿਆ ਕਿ ਇਹਨਾਂ ਚੋਣਾਂ 'ਚ VOTING ਬੈਲਟ ਪੇਪਰ ਰਾਹੀਂ ਕਰਵਾਈ ਜਾਵੇਗੀ। ਤਰਨਤਾਰਨ ਜ਼ਿਮਨੀ ਚੋਣ 'ਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ Kanchanpreet Kaur ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਮਜੀਠਾ ਥਾਣੇ ਜਾਂਚ 'ਚ ਸ਼ਾਮਲ ਹੋਣ ਪਹੁੰਚੀ ਸੀ ਕੰਚਨਪ੍ਰੀਤ। ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ ਕੰਚਨਪ੍ਰੀਤ ਦੋ ਹਜ਼ਾਰ ਸਤਾਈ 'ਚ ਬਣੇਗੀ ਵਿਧਾਇਕ। ਪੰਜਾਬ ਕੈਬਨਿਟ ਦੀ ਮੀਟਿੰਗ 'ਚ ਲਏ ਗਏ ਕਈ ਅਹਿਮ ਫੈਸਲੇ। ਵਿੱਤ ਮੰਤਰੀ ਹਰਪਾਲ ਚੀਮਾ ਨੇ ਇਹਨਾਂ ਫੈਸਲਿਆਂ ਦੀ ਦਿੱਤੀ ਜਾਣਕਾਰੀ। ਚੀਮਾ ਨੇ ਕਿਹਾ, ਪੰਜਾਬ 'ਚ ਸਰਕਾਰੀ ਵਿਭਾਗ ਹੁਣ ਪੰਜ ਲੱਖ ਰੁਪਏ ਤੱਕ ਦਾ ਸਮਾਨ ਬਿਨਾਂ ਟੈਂਡਰ ਤੋਂ ਖਰੀਦ ਸਕਣਗੇ।
ਅਜਨਾਲਾ ਦੇ ਮੇਨ ਚੌਕ 'ਚ ਟ੍ਰੈਫਿਕ ਜਾਮ ਦੇਖ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਦਾ ਭੜਕਿਆ ਗੁੱਸਾ। ਧਾਲੀਵਾਲ ਨੇ ਐਸਐਚਓ ਨੂੰ ਸੁਣਾਈਆਂ ਖਰੀਆਂ ਖੋਟੀਆਂ। ਧਾਲੀਵਾਲ ਨੇ ਆਪ ਟ੍ਰੈਫਿਕ ਨੂੰ ਕੰਟਰੋਲ ਕਰਕੇ ਖੁਲਵਾਇਆ ਲੰਬੇ ਸਮੇਂ ਤੋਂ ਲੱਗਿਆ ਜਾਮ। ਪੰਜਾਬ 'ਚ ਰੋਡਵੇਜ਼ ਮੁਲਾਜ਼ਮਾਂ ਦੀ ਹੜਤਾਲ ਦੌਰਾਨ ਜ਼ਬਰਦਸਤ ਹੰਗਾਮਾ, ਕਈ ਥਾਈਂ ਮੁਲਾਜ਼ਮ ਟੈਂਕੀਆਂ ਤੇ ਚੜ੍ਹੇ। ਸੰਗਰੂਰ 'ਚ ਮੁਲਾਜ਼ਮਾਂ ਨੂੰ ਅੱਗ ਤੋਂ ਬਚਾਉਣ ਦੀ ਕੋਸ਼ਿਸ਼ 'ਚ ਐਸਐਚਓ ਝੁਲਸਿਆ। ਮੁਲਾਜ਼ਮ ਕਿਲੋਮੀਟਰ ਸਕੀਮਾਂ ਬੰਦ ਕਰਨ ਲਈ ਕਰ ਰਹੇ ਨੇ ਮੰਗ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV punjab.